ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ ਕਮੀਜ਼ ਦੀ ਸਿਲਾਈ ਕਰਾਂਗੇ ਬਿਲਕੁਲ ਸਿੰਪਲ ਤਰੀਕੇ ਨਾਲ ਜੀ, ਜਿਵੇਂ ਸਾਨੂੰ ਸਮਝ ਆ ਸਕੇ ਜੀ। ਅੱਜ ਆਪਾਂ ਪਲੇਟਾਂ ਪਾਉਣਾ ਸਿੱਖਾਂਗੇ ਜੀ, ਗਲ ਬਣਾਉਣਾ ਤੇ ਤੀਰਾ ਜੜਨਾ ਸਿੱਖਾਂਗੇ ਜੀ। ਠੀਕ ਹੈ ਜੀ, ਚਲੋ ਸਟਾਰਟ ਕਰਦੇ ਹਾਂ ਜੀ। ਆਪਾਂ ਕਮੀਜ਼ ਬਣਾਉਣ ਤੋਂ ਪਹਿਲਾਂ ਜੀ ਆਪਾਂ ਸਭ ਤੋਂ ਪਹਿਲਾਂ ਪਲੇਟਾਂ ਪਾਵਾਂਗੇ ਜੀ। ਆਪਾਂ ਆ ਪਲੇਟਾਂ ਨਿਸ਼ਾਨ ਜੀ ਲਾ ਲਏ ਜੀ, ਹੁਣ ਪਲੇਟਾਂ ਪਾਉਣਾ ਸਟਾਰਟ ਕਰਾਂਗੇ ਜੀ। ਇਹ ਪਿਛਲਾ ਪੱਲਾ ਹੈ ਜੀ ਆਪਣਾ, ਪੁਆਇੰਟ ਟੂ ਪੁਆਇੰਟ ਪਲੇਟਾਂ ਪਾਵਾਂਗੇ ਜੀ। ਸਭ ਤੋਂ ਪਹਿਲਾਂ ਜੀ ਆਪਾਂ ਨੇ ਪਲੇਟਾਂ ਦੇ ਹੇਠਾਂ ਕੱਪੜਾ ਲਾਉਣਾ ਜ਼ਰੂਰ ਹੈ ਜੀ। ਚਾਰ ਪੀਸ ਕਰ ਲੈਣੇ ਜੀ ਕੱਪੜੇ ਦੇ ਜੀ। ਉਹ ਕੱਪੜਾ ਲਾਉਣਾ ਇਹਨਾਂ ਨਾਲ ਕੀ ਹੁੰਦਾ ਜੀ, ਸ਼ਰਿੰਕ ਨਹੀਂ ਜੀ ਹੁੰਦਾ ਹੈਗਾ ਜੀ। ਕਈ ਵਾਰੀ ਪਤਲੇ suit ਹੁੰਦੇ ਜੀ ਆਪਣੇ ਗਰਮੀ ਵਾਲੇ ਕਾਟਨ ਦੇ ਜੀ, ਉਹ ਕਈ ਵਾਰ ਟੇਢੀ ਮੇਢੀ ਪਲੇਟ ਚੱਲ ਜਾਂਦੀ, ਇੱਧਰ ਤੋਂ ਚੱਲੇ ਜਾਂਦਾ ਕੱਪੜਾ ਜੀ। ਇਹ ਨਾਲ ਸਹੀ ਰਹਿੰਦਾ ਕੱਪੜਾ, ਇੱਧਰ ਉੱਧਰ ਨਹੀਂ ਜਾਂਦਾ ਜੀ। ਸੋ ਆਪਾਂ ਸਟਾਰਟ ਕਰਦੇ ਹਾਂ ਜੀ। ਕੱਪੜਾ ਪਲੇਟਾਂ ਦੇ ਹੇਠਾਂ ਰੱਖ ਲੈਣਾ, ਬਖੀਆ ਬਰੀਕ ਹੀ ਰੱਖਣਾ ਜੀ ਆਪਾਂ ਚਾਲ। ਦੂਜੇ ਪੁਆਇੰਟ ਤੱਕ ਹੀ ਪਲੇਟਾਂ ਪਾਉਣੀਆਂ ਜੀ ਆਪਾਂ ਨੇ। ਸੈਂਟਰ ਥੋੜੀ ਬੜੀ ਕਰ ਦੇਣੀ ਜੀ, ਫਿਰ ਰੱਖ ਕੇ ਮਿਲਾ ਦੇਣੀ ਜੀ। ਠੀਕ ਹੈ ਜੀ, ਆ ਇਸ ਤਰ੍ਹਾਂ ਪਲੇਟ ਪੈ ਗਈ ਜੀ। ਠੀਕ ਹੈ ਜੀ, ਅਗਲੀ ਪਲੇਟ ਪਾਵਾਂਗੇ ਜੀ। ਦੂਜੀ ਪਲੇਟ ਪਾਉਣ ਲੱਗੇ ਹਾਂ ਜੀ ਆਪਾਂ। ਇਵੇਂ ਕਰਨਾ ਜੀ, ਸੈਂਟਰ 'ਚ ਥੋੜਾ ਚੌੜਾ ਕਰਨਾ ਜੀ, ਲਾਸਟ ਤੇ ਬਰੀਕ ਕਰ ਦੇਣੀ ਜੀ। ਹੁਣ ਇਹ ਪਿਛਲੇ ਪੱਲੇ ਦੋਨੇ ਪਲੇਟਾਂ ਪੈ ਚੁੱਕੀਆਂ ਜੀ। ਥੋੜੀ ਮਸ਼ੀਨ ਘੁਮਾਉਣੀ ਹੈ ਜੀ ਬਾਹਰ ਨਿਕਲ ਕੱਢ ਕੇ ਵੀ ਧਾਗਾ, ਤਾਂ ਕਿ ਧਾਗੇ ਨੂੰ ਮਟਾ ਜਾ ਆ ਜਾਂਦਾ ਜੀ, ਫਿਰ ਉਧੜਦੀ ਨਹੀਂ ਹੈਗੀ ਜੀ। ਪਿਛਲੇ ਪੱਲੇ ਦੋਨੇ ਪਲੇਟਾਂ ਪੈ ਚੁੱਕੀਆਂ ਜੀ। ਹੁਣ ਆਪਾਂ ਅਗਲੇ ਦੀ ਪਲੇਟਾਂ ਪਾਵਾਂਗੇ ਮੁਰਲੇ ਪੱਲੇ ਦੀਆਂ ਜੀ। ਹੁਣ ਜੀ ਆਪਾਂ ਮੁਰਲੇ ਕਮੀਜ਼ ਦੀ ਕਰਨ ਲੱਗੇ ਜੀ ਪੱਲੇ ਦੀ ਪਲੇਟ ਪਾਉਣ ਲੱਗੇ ਆ ਜੀ। ਪਰ ਸਿੱਧੀਆਂ ਪਲੇਟਾਂ ਹੀ ਪਾਉਣੀਆਂ ਜੀ ਆਪਾਂ ਨੇ, ਸਾਹਮਣੇ ਵਾਲੀਆਂ। ਠੀਕ ਹੈ ਜੀ, ਹੁਣ ਦੂਜੀ ਵੀ ਇਸ ਤਰ੍ਹਾਂ ਪਾ ਲਾਂਗੇ ਜੀ ਆਪਾਂ। ਦੂਜੀ ਪਲੇਟ ਵੀ ਪਾ ਲਾਂਗੇ ਜੀ। ਆਹ ਕੱਪੜਾ ਇਹਨਾਂ ਪਲੇਟਾਂ ਲਾਉਣਾ ਹੀ ਲਾਉਣਾ ਹੈ ਜੀ ਆਪਾਂ ਨੇ, ਇਹ ਨਾ ਮਜ਼ਬੂਤੀ ਹੋ ਜਾਂਦੀ ਹੈ ਜੀ, ਸ਼ਰਿੰਕ ਨਹੀਂ ਹੁੰਦਾ ਕੱਪੜਾ ਜੀ। ਮੈਂ ਪਲੇਟਾਂ ਵੀ ਖੜਮੀਆਂ ਸਿੱਧੀਆਂ ਐਨ ਵਧੀਆ ਢੰਗ ਨਾਲ ਪੈ ਜਾਂਦੀਆਂ ਜੀ ਪਲੇਟਾਂ। ਹੁਣ ਦੋ ਪਲੇਟਾਂ ਤਾਂ ਆਪਾਂ ਨੇ ਪਾ ਲਈਆਂ ਜੀ। ਹੁਣ ਆਪਾਂ ਤਿਰਛੀਆਂ ਪਲੇਟਾਂ ਪਾਵਾਂਗੇ ਜੀ। ਆਪਾਂ ਇਹ ਤਿਰਛੀ ਪਲੇਟ ਪਾਉਣ ਲੱਗੇ ਆ ਜੀ। ਇਹ ਤਿਰਛੀ ਪਲੇਟ ਪਾਉਣੀ ਹੈ ਜੀ ਆਪਾਂ ਨੇ, ਉਹ ਬਾਹਰਲੇ ਪਾਸੇ ਤੋਂ ਅੰਦਰਲੇ ਪਾਸੇ ਨੂੰ ਪਾਉਣੀ ਹੈ ਜੀ। ਬਾਹਰ ਕੱਢ ਕੇ ਘੁਮਾਉਣੀ ਹੈ ਮਸ਼ੀਨ, ਬਾਹਰਲਾ ਪਾਸਾ ਮਤਲਬ ਇੱਧਰ ਨਾਲ ਤੋਂ ਇੱਥੋਂ ਸ਼ੁਰੂ ਕਰਕੇ ਹੀ ਪਾਉਣੀ ਹੈ ਤਿਰਛੀ ਪਲੇਟ ਜੀ। ਅੰਦਰ ਬਾਹਰ ਸ਼ੁਰੂ ਨਹੀਂ ਕਰਨੀ ਵੀ ਬਾਹਰ ਬਾਹਰ ਨੂੰ ਕਰਨੀ ਹੈ ਜੀ। ਬਾਹਰੋਂ ਰੱਖ ਕੇ ਪਲੇਟ ਇੱਧਰ ਨੂੰ ਪਾਉਣੀ ਹੈ ਜੀ, ਪੈਰ ਪੈਰ ਸਿਲਾਈ ਦੀ। ਜੀ ਆਪਾਂ ਮੋਢੇ ਤਿਰਛੀ ਪਲੇਟ ਪਾਵਾਂਗੇ ਜੀ। ਇਹਨਾਂ ਦਾ ਜਿਹੜਾ ਨਾਪ ਸੀਗਾ ਉਹ ਹੈਵੀ ਸੀਗਾ, ਮਤਲਬ ਪੱਚੀ ਕੁ ਇੰਚ ਤਿਆਰ ਸੀ ਇਹਨਾਂ ਦੀ ਛਾਤੀ, ਤਾਂ ਤਾਂ ਕਰਕੇ ਨਾ ਆਪਾਂ ਜਿਹੜੇ ਮੋਢੇ ਦੀ ਇਹ ਥੋੜਾ ਚੌੜਾ ਚੱਕਾਂਗੇ ਜੀ ਆਪਾਂ ਕੱਪੜਾ, ਦੋ ਦੋ ਪੈਰ ਚੱਕਾਂਗੇ, ਮਤਲਬ ਅੱਧਾ ਕੁ ਇੰਚ ਵਿੱਚ ਲਵਾਂਗੇ।
ਤੁਹਾਨੂੰ ਦਿਖਾਉਣੀ ਹੈ ਜੀ ਮੈਂ। ਆਹ ਦੇਖੋ ਕੱਪੜਾ ਥੋੜਾ ਬਾਅਦ ਚੱਕ ਚੱਕਾਂਗੇ ਜੀ ਮੂਹਰੇ ਕੱਪੜਾ ਜੀ। ਇਹ ਨਾ ਕੀ ਕੱਪੜਾ ਜਿਹੜਾ ਵਾਧੂ ਕੱਪੜਾ ਫੁੱਲਦਾ ਜਿਹਾ ਨਹੀਂ ਹੈਗਾ, ਫੁੱਲ ਜਿਹਾ ਨਹੀਂ ਬਣਦਾ ਜੀ ਹੈਗਾ। ਠੀਕ ਹੈ ਜੀ। ਇਸੇ ਦੂਜੇ ਪਾਸੇ ਵੀ ਇਸ ਤਰ੍ਹਾਂ ਪਲੇਟਾਂ ਪਾ ਲਾਂਗੇ ਜੀ ਆਪਾਂ। ਪਲੇਟਾਂ ਪੈ ਗਈਆਂ ਜੀ ਸਾਰੀਆਂ ਜੀ ਆਪਣੀਆਂ ਮੂਹਰਲੇ ਪੱਲੇ ਦੀਆਂ ਵੀ। ਆਹ ਦੇਖੋ ਤੁਸੀਂ, ਠੀਕ ਹੈ ਜੀ। ਜੇ ਪਲੇਟਾਂ ਵਧੀਆ ਪਈਆਂ ਹੋਣਗੀਆਂ ਨਾ ਜੀ, ਫਿਟਿੰਗ ਵੀ ਬਹੁਤ ਵਧੀਆ ਆਉਂਦੀ ਹੈ। ਸੈੱਟ ਪਲੇਟਾਂ ਪਈਆਂ ਹੋਣਗੀਆਂ, ਤੁਸੀਂ ਆਪੇ ਦੇਖੋ। ਠੀਕ ਹੈ ਜੀ। ਪਲੇਟਾਂ ਵਧੀਆ ਪੈਣੀ ਹੈ ਜੀ। ਠੀਕ ਹੈ ਜੀ। ਹੁਣ ਆਪਾਂ ਗਲ ਜੜਾਂਗੇ ਜੀ। ਆਪਾਂ ਗਲ ਲੈ ਲਿਆ, ਡਿਜ਼ਾਈਨ ਲੈ ਲਿਆ ਜੀ ਇੱਕ, ਕੱਪੜੇ 'ਤੇ ਜੜਾਂਗੇ ਜੀ ਆਪਾਂ। ਬਸ ਥੋੜੇ ਟਾਂਕੇ ਦੇ ਭਰ ਦਾਂਗੇ ਜੀ ਆਪਾਂ। ਠੀਕ ਹੈ ਜੀ। ਨਾਰਮਲੀ ਜਿੱਥੇ ਆਉਂਦਾ ਆਪਾਂ ਗਲ ਦਾ ਡਿਜ਼ਾਈਨ ਆਪਾਂ ਮੁੱਲ ਲੈਂਦੇ ਆ ਜੀ, ਬਸ ਉੱਥੇ ਰੱਖ ਲੈਣਾ ਜੀ ਆਪਾਂ ਨੇ। ਇਹਦੇ ਖਿੱਚਣਾ ਖੁੱਚਣਾ ਨਹੀਂ ਹੈਗਾ ਜੀ, ਫਿਰ ਤਾਂ ਗਲ ਮੋਢੇ ਗਿਰਨ ਲੱਗ ਜਾਂਦੇ ਆ ਜੀ। ਜਿੱਥੇ ਆਉਂਦਾ ਸੈੱਟ ਆਉਂਦਾ ਜੀ, ਉੱਥੇ ਰੱਖ ਲੈਣਾ ਜੀ ਆਪਾਂ ਨੇ। ਇਹ ਕੱਚੀ ਸਿਲਾਈ ਲਾਉਣੀ ਹੈ ਜੀ, ਚਾਲ ਫੁੱਲ ਕਰਕੇ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਹਰ ਕੱਚਾ ਕਰ ਲੈਣਾ ਜੀ। ਇਹ ਤੁਸੀਂ ਪ੍ਰੈਸ ਨਾਲ ਵੀ ਕਰ ਸਕਦੇ ਹੋ, ਬਟ ਮੈਂ ਸਿਲਾਈ ਨਾਲ ਹੀ ਕਰਨੀ ਹੈ ਜੀ। ਠੀਕ ਹੈ। ਹੁਣ ਫਾਲਤੂ ਕੱਪੜਾ ਅੱਧਾ ਅੱਧਾ ਇੰਚ ਰੱਖ ਕੇ ਆਪਾਂ ਕਟਿੰਗ ਕਰ ਦਾਂਗੇ ਸਾਰੇ ਦੀ। ਠੀਕ ਹੈ ਜੀ। ਇਹੀ ਕੱਪੜਾ ਆਪਣੇ ਅੰਦਰ ਵੱਲ ਮੋੜ ਦੇਣਾ ਆਪਾਂ ਨੇ, ਉੱਪਰ ਹੀ ਮੋੜ ਦੇਣਾ ਆਪਾਂ ਡਿਜ਼ਾਈਨ ਦੇ। ਆਪਾਂ ਨੇ ਇਹੀ ਕੱਪੜਾ ਉੱਪਰ ਮੋੜ ਲੈਣਾ ਜੀ। ਥੋੜ੍ਹੀ ਮਸ਼ੀਨ ਚਲਾ ਚਲਾ ਕੇ ਸਾਰੇ ਕੱਪੜਾ ਆਪਾਂ ਫੋਲਡ ਕਰ ਲੈਣਾ ਸਾਰਾ ਹੀ। ਠੀਕ ਹੈ। ਜਿਹੜਾ ਇਹ ਵਾਲਾ ਫਾਲਤੂ ਕੱਪੜਾ ਜੀ ਸਾਰਾ ਕਟਿੰਗ ਕਰ ਦਾਂਗੇ ਜੀ ਆਪਾਂ। ਫਿਰ ਇੱਥੇ ਰੱਖਿਆ ਰਖਾਈ ਗਲਾ ਕਰ ਦਾਂਗੇ ਮਸ਼ੀਨ ਤੇ। ਇਹ ਕੱਪੜਾ ਵਾਧੂ ਉੱਪਰ ਚੱਕ ਹੁੰਦਾ ਜੀ, ਸਾਰਾ ਚੱਕ ਦਾਂਗੇ ਆਪਾਂ। ਠੀਕ ਹੈ। ਹੁਣ ਆਪਾਂ ਨੇ ਕੀ ਕਰਨਾ ਹੈ, ਆਪਾਂ ਹੁਣ ਕਮੀਜ਼ ਤੇ ਗਲਾ ਜੜਾਂਗੇ ਜੀ। ਕਮੀਜ਼ ਦੇ ਸੈਂਟਰ 'ਚ ਆਪਾਂ ਟੱਕ ਲਾ ਲਿਆ ਸੀਗਾ ਆਪਾਂ ਨੇ, ਤੇ ਇੱਕੋ ਟੱਕ ਆਪਾਂ ਇੱਧਰ ਲਾ ਲਿਆ ਸੀ ਆਪਾਂ ਨੇ। ਇਹ ਗਲ ਜੜਿਆ ਸੀ ਆਪਾਂ ਨੇ ਕੱਪੜੇ ਤੇ। ਠੀਕ ਹੈ ਜੀ। ਇਹ ਸੈਂਟਰ ਕਰ ਦੇਣਾ ਲੀਰਾਂ ਦਾ ਜੀ, ਨਾਲ ਅਟੈਚ ਕਰਕੇ ਜਿਹੜੇ ਆਪਾਂ ਸਿਲਾਈ ਲਾਉਣੀ ਹੈ ਜੀ, ਬੁਕਰਮ ਦੇ ਉੱਪਰ ਨਹੀਂ ਲਾਉਣੀ, ਨਾਲ ਨਾਲ ਸਿਲਾਈ ਲਾਉਣੀ ਹੈ ਜੀ ਆਪਾਂ ਬਿਲਕੁਲ ਹੀ। ਠੀਕ ਹੈ ਜੀ। ਬੁਕਰਮ ਦੇ ਉੱਪਰ ਸਿਲਾਈ ਨਹੀਂ ਲਾਉਣੀ ਹੈਗੀ। ਇੱਕ ਟਾਂਕਾ ਟਾਂਕਾ ਆਪਾਂ ਇੱਧਰ ਭਰ ਲਾਂਗੇ ਜੀ। ਇੱਥੇ ਚਾਲ ਬਰੀਕ ਕਰ ਲੈਣੀ ਜੀ ਆਪਣੀ ਮਸ਼ੀਨ ਦੀ, ਵੱਡੀ ਚਾਲ ਨਾਲ ਹੀ ਲਾਉਣਾ ਜੀ, ਕੱਪੜਾ ਇਕੱਠਾ ਜਿਹਾ ਹੋਣ ਲੱਗ ਜਾਂਦਾ ਜੀ। ਇਸ ਤਰ੍ਹਾਂ ਦੋਨੇ ਪਾਸੇ ਲਾ ਲਾਂਗੇ ਜੀ।
ਸੈੱਟ ਕਰਕੇ ਥੋੜ੍ਹਾ ਰੱਖ ਲਿਆ ਜੀ ਆਪਾਂ ਨੇ। ਹੁਣ ਨਾਲ ਨਾਲ ਸਿਲਾਈ ਲਾਵਾਂਗੇ ਆਪਾਂ ਡਿਜ਼ਾਈਨ ਦੇ ਉੱਪਰ ਚੜਾਉਣਾ ਹੈ ਬਿਲਕੁਲ ਵੀ, ਨਾਲ ਨਾਲ ਹੀ ਰੱਖਣਾ ਜੀ। ਮੈਂ ਸਲੋ ਲਾ ਰਹੀ ਹਾਂ, ਤੁਹਾਨੂੰ ਪਤਾ ਲੱਗ ਸਕੇ ਜੀ। ਇਹ ਬਿਲਕੁਲ ਨਾਲ ਨਾਲ ਹੀ ਲਾਉਣਾ ਹੈ ਜੀ, ਠੀਕ ਹੈ ਜੀ। ਥੋੜ੍ਹਾ ਥੋੜ੍ਹਾ ਕੱਪੜਾ ਅੰਦਰ ਛੱਡ ਕੇ ਜੀ ਆਪਾਂ ਬਾਕੀ ਕਟਿੰਗ ਕਰ ਦਾਂਗੇ ਜੀ ਗਲ ਦਾ। ਬਿਲਕੁਲ ਨਾਲ ਕਟਿੰਗ ਨਹੀਂ ਕਰਨੀ। ਆ ਜਿੰਨਾ ਕੱਪੜਾ ਛੱਡਿਆ ਜੀ, ਇੰਨਾ ਕੱਪੜਾ ਛੱਡਣਾ ਜੀ ਆਪਣੇ ਪੈਰ ਪੈਰ ਦਾ, ਬਾਕੀ ਸਾਰਾ ਹੀ ਆਪਾਂ ਕਟਿੰਗ ਕਰ ਦਾਂਗੇ ਜੀ, ਠੀਕ ਹੈ ਜੀ। ਆਪਾਂ ਵੀ ਟੱਕ ਲਾ ਲੈਂਦੇ ਹਾਂ ਜੀ ਫਿਰ, ਕਿਉਂਕਿ ਗਲਾ ਗੋਲ ਹੈ ਨਾ ਜੀ, ਮੁੜਦਾ ਔਖਾ ਹੈ ਜੀ, ਇਹ ਵਾਲ ਨਹੀਂ ਪੈਂਦੇ ਹੈਗੇ ਫਿਰ ਇਹਦੇ ਨਾਲ। ਹੁਣ ਆਪਾਂ ਨੇ ਮੇਨ ਗੱਲ ਕੀ ਕਰਨੀ ਹੈ ਜੀ, ਜਿਹੜਾ ਆਪਣਾ ਗਲ ਹੈ ਜੀ ਬਹੁਤ ਆਸਾਨੀ ਨਾਲ ਅੰਦਰ ਪਾਸੇ ਫੋਲਡ ਹੋ ਜਾਂਦਾ ਜੀ। ਆਪਾਂ ਨੇ ਕੀ ਕਰਨਾ, ਤੇ ਗੁੰਮ ਸਿਲਾਈ ਲਾਉਣੀ ਹੈ ਜੀ ਆਪਾਂ ਨੇ। ਜਿਹੜੀ ਸਿਲਾਈ ਲਾਉਣੀ ਹੈ ਉਹ ਐਸ ਕੱਪੜੇ ਤੇ ਲਾਉਣੀ ਹੈ ਜੀ ਆਪਾਂ ਨੇ। ਆਪਣਾ ਗਲਾ ਇੱਧਰੋਂ ਮੋੜ ਦੇਣਾ ਜੀ ਆਪਾਂ ਨੇ, ਠੀਕ ਹੈ ਜੀ। ਜਿਹੜੀ ਸਿਲਾਈ ਲਾਉਣੀ ਹੈ ਜਿਹੜੇ ਗਲ ਦੀ ਬੁਕਰਮ ਜੀ ਉਹਦੇ ਉੱਪਰ ਲਾਉਣੀ ਹੈ ਜੀ ਸਿਲਾਈ ਆਪਾਂ ਨੇ। ਐਸ ਕੱਪੜੇ ਵਿੱਚ ਜਾਣੀ ਸਿਲਾਈ ਲਾਉਣੀ ਹੈ ਆਪਾਂ ਨੇ। ਸ਼ੁਰੂ ਕਰਦੇ ਹਾਂ ਜੀ ਆਪਾਂ ਸਿਲਾਈ ਲਾਉਣੀ। ਇਹ ਨਾ ਕੀ ਬਹੁਤ ਵਧੀਆ ਢੰਗ ਨਾਲ ਆਪਣੇ ਆਪੇ ਹੀ ਗਲਾ ਵਿੱਚ ਅੰਦਰ ਮਾੜਾ ਮੁੜ ਜਾਂਦਾ ਜੀ ਆਪਣਾ। ਆਹ ਦੇਖੋ, ਨਾਲ ਨਾਲ ਸਿਲਾਈ ਲਾਉਣੀ, ਕੱਪੜੇ ਸਿਲਾਈ ਲਾਉਣੀ, ਬੁਕਰਮ ਤੇ ਸਿਲਾਈ ਲਾਉਣੀ ਹੈ ਜੀ ਆਪਾਂ ਨੇ। ਐਦਾਂ ਕਰ ਕਰਕੇ ਆਹ ਕੱਪੜਾ ਐਂ ਫੋਲਡ ਕਰਕੇ, ਥੋੜੀ ਦਿੱਕਤ ਆਊਗੀ ਬਟ ਲੱਗ ਜੂਗਾ। ਐਦਾਂ ਸਾਰੇ ਗਲੇ ਤੋਂ ਸਿਲਾਈ ਲਾ ਲਾਂਗੇ ਜੀ, ਠੀਕ ਹੈ ਜੀ। ਇਹਦਾ ਕੱਪੜਾ ਮੋੜ ਲੈਣਾ। ਕਹਿਣ ਦਾ ਕਾਰਨ ਕੀ ਜੀ, ਆ ਜਿਹੜਾ ਆਹ ਵਾਲਾ ਕੱਪੜਾ ਨਾ, ਇਹ ਇਹਦੇ ਸਿਲਾਈ ਲਾਉਣੀ ਜਿਹੜੀ ਆਹ ਆਪਣੇ ਛੱਡਿਆ ਸੀ ਵਿੱਚ, ਠੀਕ ਹੈ। ਹੁਣ ਤੁਸੀਂ ਦੇਖੇਂਗੇ ਆਪਣੇ ਆਪ ਹੀ ਪ੍ਰੈਸ ਦੀ ਲੋੜ ਨਹੀਂ ਹੈਗੀ, ਗਲਾ ਆਪਣੇ ਆਪ ਹੀ ਵਿੱਚ ਫੋਲਡ ਹੋ ਜਾਣਾ ਜੀ ਇਹਦਾ। ਆਹ ਦੇਖੋ, ਨਾ ਕੋਈ ਵਲ ਪੈਣਾ ਜੀ, ਤੁਹਾਨੂੰ ਦਿਖਾਉਣੇ ਜੀ ਕਰਕੇ। ਕੋਈ ਵਲ ਨਹੀਂ ਪੈਂਦਾ ਜੀ ਇਹ 'ਚ, ਕੋਈ ਕੁਛ ਨਹੀਂ ਹੁੰਦਾ, ਆਪਣੇ ਆਪ ਹੀ ਗਲਾ ਵਿੱਚ ਨੂੰ ਫੋਲਡ ਹੋ ਜਾਂਦਾ ਜੀ। ਸਿੱਧੇ ਤਰਪਾਈ ਕਰ ਸਕਦੇ ਬਸ ਇਹਨੂੰ, ਕੋਈ ਪ੍ਰੈਸ ਦੀ ਲੋੜ ਨਹੀਂ ਜੀ ਹੈਗੀ। ਜੇ ਤੁਸੀਂ ਆਹ ਸਿਲਾਈ ਲਾਉਣੇ, ਦਾਮੀ ਸਿਲਾਈ ਲਾਉਣੇ ਆ, ਗੁੰਮ ਸਿਲਾਈ ਵੀ ਕਹਿੰਦੇ ਜੀ ਇਹਨੂੰ, ਲਾਉਣੇ ਆ ਜੀ, ਤਾਂ ਗਲਾ ਆਪਣੇ ਆਪ ਹੀ ਫੋਲਡ ਹੋ ਜਾਂਦਾ ਵਿੱਚ ਨੂੰ ਜੀ, ਠੀਕ ਹੈ ਜੀ। ਹੁਣ ਇਸ ਤਰ੍ਹਾਂ ਆਪਾਂ ਪਿਛਲੇ ਗਲ ਨੂੰ ਵੀ ਸਿਲਾਈ ਲਾਉਣੇ ਆ ਜੀ, ਲੀਰ ਲਾਉਣੇ ਆ ਜੀ।
ਆਪਾਂ ਪਿਛਲੇ ਗਲੇ ਨੂੰ ਰੇਵ ਲੀਰ ਲਾਉਣੀ ਹੈ ਜੀ ਆਪਾਂ ਨੇ। ਉਹਦੇ ਵਾਸਤੇ ਮੈਂ ਥੋੜ੍ਹਾ ਕੱਪੜਾ ਲੈ ਲਿਆ ਸੀਗਾ। ਆਪਾਂ ਕਿਵੇਂ ਫੋਲਡ ਕਰਨਾ ਰੇਵ ਕੱਟਣ ਵਾਸਤੇ ਜੀ ਆਪਾਂ ਨੇ, ਆਹ ਦੇਖੋ, ਐਦਾਂ ਆਪਣਾ ਫੋਲਡ ਕਰ ਲੈਣਾ ਆਪਾਂ ਨੇ ਜੀ ਕੱਪੜਾ ਤਿਕੋਣਾ, ਤੇ ਇੱਥੇ ਕਟਿੰਗ ਕਰਾਂਗੇ ਜੀ ਆਪਾਂ, ਠੀਕ ਹੈ ਜੀ। ਇਹਦਾ ਕੀ ਹੋਊਗਾ, ਕੱਪੜਾ ਲੀਰ ਰੇਵ ਉਤਰੇ ਆਊਗੀ ਜੀ ਆਪਣੀ। ਕਈ ਬੁਕਰਮ ਵੀ ਪਾ ਲੈਣੇ, ਪਰ ਅਸੀਂ ਬੁਕਰਮ ਨਹੀਂ ਪਾਉਣੀ ਹੈਗੀ ਜੀ, ਲੀਰੇ ਲਾਉਣੀ ਹੈ, ਰੇਵ ਲੀਰ ਲਾਉਣੀ ਹੈ ਪਿਛਲੇ ਗਲੇ ਨੂੰ, ਠੀਕ ਹੈ ਜੀ। ਹੁਣ ਨਾਲ ਨਾਲ ਆਪਾਂ ਇੱਕ ਜਾਂ ਡੇਢ ਇੰਚ ਦੀ ਆਪਾਂ ਲੀਰ ਤੇ ਕੱਪੜਾ ਤਾਰ ਲਾਂਗਾ ਜੀ, ਠੀਕ ਹੈ ਜੀ। ਇਹ ਆਪਣਾ ਕੱਪੜਾ ਲੀਰ ਲਾ ਲਈ ਆਪਾਂ ਨੇ, ਹੁਣ ਆਪਾਂ ਲਾਉਣੇ ਜੜਦੇ ਆ ਜੀ। ਆਪਾਂ ਇਹ ਗੋਲ ਗਲੇ ਸ਼ੁਰੂ ਕਰਦੇ ਹਾਂ ਜੀ ਲੀਰ ਲਾਉਣੀ ਜੀ ਆਪਾਂ ਨੇ। ਜਿਹੜਾ ਆਪਾਂ ਰੇਵ ਲੀਰੇ ਲਾਉਣੀ ਆਪਾਂ ਗੋਲ ਗਲੇ ਨੂੰ ਹਮੇਸ਼ਾ ਹੀ, ਕੋਈ ਚੀਜ਼ ਗੋਲ ਹੋਵੇ ਚਾਹੇ ਪੱਲੇ ਹੋਣ ਆਪਣੇ ਕਮੀਜ਼ ਦੇ, ਹਨਾ ਜੀ, ਉਹਨਾਂ ਨਾਲ ਰੇਵ ਕੱਪੜਾ ਹੀ ਲੱਗਦਾ ਹੈ ਜੀ ਹਮੇਸ਼ਾ ਹੀ, ਠੀਕ ਹੈ ਜੀ। ਇਹ ਜਿਹੜਾ ਕੱਪੜਾ ਲੱਭਾ ਰੇਵ ਲੀਰ ਲਾਉਣ ਲੱਗੇ, ਇਹ ਨਾ ਤਾਂ ਖਿੱਚਣੀ ਆ ਬਹੁਤੀ, ਨਾ ਢਿੱਲੀ ਛੱਡਣੀ ਆ ਜੀ, ਹਿਸਾਬ ਨਾਲ ਹੀ ਲਾਉਣ ਲਾਉਣ ਜਾਣਾ ਆਪਾਂ ਨੇ। ਪੈਰ ਪੈਰ ਸਿਲਾਈ ਰੱਖ ਕਰਕੇ ਚਾਲ ਬਰੀਕ ਕਰ ਲੈਣੀ ਆਪਾਂ ਨੇ, ਠੀਕ ਹੈ। ਨਾਲ ਨਾਲ ਸਿਲਾਈ ਲਾਵਾਂਗੇ ਜੀ ਆਪਾਂ। ਇਹ ਖਿੱਚਣਾ ਨਹੀਂ ਹੈ ਕੱਪੜਾ ਬਹੁਤਾ, ਨਾ ਹੀ ਢਿੱਲੇ ਛੱਡਣਾ ਜੀ ਆਪਾਂ ਨੇ, ਬਿਲਕੁਲ ਨਾਲ ਨਾਲ ਲਾਵਾਂਗੇ ਸਿਲਾਈ, ਪੈਰ ਪੈਰ ਸਿਲਾਈ ਰੱਖ ਕੇ। ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਜੀ ਇਹਦੀ ਵੀ। ਕੱਪੜਾ ਡਬਲ ਕਰ ਲੈਣਾ ਜੀ ਆਪਾਂ ਨੇ ਤੇ ਨਾਲ ਨਾਲ ਸਿਲਾਈ ਲਾਵਾਂਗੇ ਆਪਾਂ ਪੈਰ ਪੈਰ ਦੀ। ਖਿੱਚੇਗੇ ਫੇਰ ਫੇਰ ਨਹੀਂ ਜੀ ਲੋਟ ਆਉਣੀ ਹੈਗੀ ਜੀ ਇਹ, ਜੇ ਖਿੱਚ ਕੇ ਲਾਉਂਗੇ ਤੁਸੀਂ। ਬਿਲਕੁਲ ਨਰਮ ਢੰਗ ਨਾਲ ਲਾਉਣੀ ਹੈ ਜੀ ਆਪਾਂ ਬਿਲਕੁਲ, ਠੀਕ ਹੈ। ਇਹ ਸਿਰਫ ਸਾਢੇ ਚਾਰ ਇੰਚ ਗਲਾ ਤਿਆਰ ਸੀਗਾ ਇਹਨਾਂ ਦਾ, ਘੱਟ ਹੀ ਲੱਗੀ ਤਾਂ ਹੀ। ਆਪਾਂ ਟੱਕ ਲਾ ਲਾਂਗੇ, ਸਾਰੇ ਗਲ ਟੱਕ ਲਾਉਣੇ, ਛੋਟੇ ਛੋਟੇ ਟੱਕ ਲਾਉਣੇ ਜੀ ਆਪਾਂ ਨੇ, ਠੀਕ ਹੈ ਜੀ। ਸਾਰੇ ਟੱਕ ਲਾ ਲੈਣੇ ਆਪਾਂ ਨੇ। ਹੁਣ ਆਪਾਂ ਨੇ ਕੀ ਕਰਨਾ, ਇਹ ਗਾਮੀ ਸਿਲਾਈ ਕਰਨੀ ਹੈ ਜੀ ਆਪਾਂ ਨੇ। ਜਿਵੇਂ ਮੁਰਲੇ ਗਲੇ ਕਰੀਏ ਨਾ ਆਪਾਂ ਨੇ, ਇਸੀ ਇਸੀ ਲਈ ਜਿਹੜੇ ਕੱਪੜੇ ਛੱਡੇ ਜੀ ਵਿੱਚ ਆਪਾਂ ਨੇ, ਇਹਦੇ ਗਾਮੀ ਸਿਲਾਈ ਲਾਉਣੀ ਹੈ ਜੀ ਆਪਾਂ ਨੇ। ਵੀ ਜੋ ਰੇਵ ਲੀਰ ਲਾਈ ਹੈ ਜੀ ਆਪਾਂ ਨੇ, ਉਹਤੇ ਹੀ ਸਿਲਾਈ ਲਾਉਣੀ ਹੈ ਜੀ ਆਪਾਂ ਨੇ ਇੱਕ। ਆ ਦੇਖੋ, ਬਿਲਕੁਲ ਸੌਖੇ ਢੰਗ ਨਾਲ ਲੱਗਦੀ ਹੈ ਜੀ, ਠੀਕ ਹੈ ਜੀ। ਆ ਦੇਖੋ, ਇੱਕ ਸਾਰ, ਬਿਲਕੁਲ ਇੱਕ ਸਾਰ ਸਿਲਾਈ ਲੱਗਦੀ ਹੈ ਜੀ ਆਪਣੀ। ਇਹ ਗੋਲ ਗਲਾ ਹੈ ਜੀ ਆਪਣਾ, ਠੀਕ ਹੈ ਜੀ।
ਇੱਕ ਸਾਰ ਲੀਰ ਲੱਗੀ ਬਿਲਕੁਲ। ਦੇਖੋ ਤੁਸੀਂ, ਕੁਛ ਨਹੀਂ ਕਰਨਾ, ਬਸ ਰੇਵਲੀ ਕੱਪੜਾ ਲੈ ਕੇ ਉਹਨੂੰ ਖਿੱਚਣਾ ਬਿਲਕੁਲ ਵੀ ਹੈਗਾ। ਬਿਲਕੁਲ ਸਿੰਪਲ ਤੇ ਨਾਰਮਲ ਢੰਗ ਨਾਲ ਹੀ ਲਾਉਣਾ ਆਪਾਂ ਨੇ, ਨਾ ਖਿੱਚਣਾ ਵਾ ਨਾ ਢਿੱਲ ਢਿੱਲ ਛੱਡਣੀ ਹੈ ਜੀ ਵਿੱਚ। ਹੁਣ ਜੀ ਆਪਾਂ ਤੀਰਾ ਜੜਾਂਗੇ ਜੀ। ਤੀਰਾ ਜੜਨ ਤੋਂ ਪਹਿਲਾਂ ਚਾਹੇ ਪਿਛਲਾ ਪੱਲਾ ਉੱਪਰ ਰੱਖ ਲਓ, ਚਾਹੇ ਮੁੱਢਲਾ ਪੱਲਾ ਉੱਪਰ ਰੱਖ ਲਓ ਜੀ, ਇਹ ਤੁਹਾਡੀ ਇੱਛਾ ਹੈ ਜੀ। ਹੁਣ ਆਪਾਂ ਨੇ ਕੀ ਕਰਨਾ, ਜਿਹੜਾ ਮੈਂ ਰੱਖਿਆ ਪਿਛਲਾ, ਇੱਕ ਆਪਾਂ ਆਮ ਨਾਰਮਲ ਘਰ ਰੱਖਦੇ ਹਾਂ, ਪਿਛਲਾ ਪੱਲਾ ਹੇਠਾਂ ਨੀਚੇ ਹੈ, ਮੁੱਢਲਾ ਪੱਲਾ ਉੱਪਰ ਹੈ ਜੀ, ਠੀਕ ਹੈ ਜੀ। ਆਪਾਂ ਨੇ ਕਰਨਾ ਜਿਹੜੀ ਇੱਕ ਪਾਸੇ ਦਾ ਗਲ ਜੀ, ਉਹ ਆਪਾਂ ਨੇ ਵਿੱਚ ਨੂੰ ਮੋੜ ਦੇਣਾ ਜੀ। ਆਪਾਂ ਨੇ ਤੀਰਾ ਜੜਨਾ ਆਪਾਂ ਨੇ ਪਿਛਲੇ ਪੱਲੇ ਦਾ ਗਲ ਹੈਗਾ ਖੁੱਲਾ ਹੈ ਜੀ, ਆਹ ਆਪਾਂ ਨੇ ਫੋਲਡ ਕਰ ਲਿਆ ਵਿੱਚ ਨੂੰ, ਠੀਕ ਹੈ। ਜਿਹੜੀ ਸਿਲਾਈ ਆ, ਆਹ ਸਿਲਾਈ ਨਾਲ ਇੱਥੇ ਸਿਲਾਈ ਅਟੈਚ ਕਰ ਲੈਣੀ ਆਪਾਂ ਗਲ ਦੀ। ਆਹ ਦੇਖੋ, ਆਹ ਸਿਲਾਈ ਬਾਹਰ ਨਹੀਂ ਜਾਣਾ ਚਾਹੀਦਾ। ਮੂਹਰਲੇ ਗਲ ਦੀ ਸਿਲਾਈ ਹੈ ਜੀ, ਆਹ ਪਿਛਲੇ ਹੇਠ ਦੀ ਸਿਲਾਈ ਹੈ ਜੀ। ਸਿਲਾਈ ਸਿਲਾਈ ਅਟੈਚ ਕਰਕੇ ਆਪਾਂ ਸਿਲਾਈ ਲਾ ਲੈਣੀ ਤੀਰੇ ਦੀ ਇੱਥੇ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਅਗਲਾ ਜੜਨਾ ਹੈ। ਹੇਠਲਾ ਪਹਿਲਾਂ ਨਾਰਮਲ ਰੱਖ ਲਿਆ ਜੀ, ਅਗਲਾ ਪਾਰਟ ਵੀ ਆਪਣਾ ਮੋੜ ਮੋੜ ਲਿਆ ਜੀ ਆਪਣਾ ਮੁੱਢਲੇ ਪੱਲੇ ਦਾ ਗਲ ਦਾ। ਇਹ ਢੰਗ ਨਾਲ ਆਪਾਂ ਨੇ ਸਿਲਾਈ ਲਾ ਲੈਣੀ। ਇਹ ਤੀਰੇ ਸਿਲਾਈ ਹੁੰਦੀ ਹਮੇਸ਼ਾ ਡਬਲ ਹੁੰਦੀ ਹੈ, ਕਿਉਂਕਿ ਮੋਢਿਆਂ ਤੇ ਹੀ ਆ ਵਜਨ ਪੈਂਦਾ ਜੀ ਆਪਣਾ ਕਮੀਜ਼ ਦਾ। ਇਹ ਸਿਲਾਈ ਡਬਲ ਕਰਨੀ ਹੋਈ ਕਰਨੀ ਹੈ ਜੀ ਆਪਾਂ ਨੇ। ਹੁਣ ਉਹ ਸਿਲਾਈ ਡਬਲ ਕਰਨੀ, ਕਰਨਾ ਕੀ ਹੈ ਜੀ ਆਪਾਂ ਨੇ? ਆਪਾਂ ਨੇ ਹੁਣ ਕੀ ਕਰਨਾ ਜੀ, ਆਪਾਂ ਜਿਹੜਾ ਪਿਛਲਾ ਗਲਾ ਛੱਡਿਆ ਸੀ ਨਾ ਆਪਾਂ ਨੇ, ਉਹਨੂੰ ਵੀ ਉੱਪਰੇ ਮੋੜ ਦੇਣਾ ਜੀ ਆਪਾਂ ਨੇ। ਜਾਂ ਤੁਸੀਂ ਪਹਿਲਾਂ ਇਹ ਇਹ ਮੋੜ ਸਕਦੇ ਆਪਾਂ ਇਦਾਂ ਮੋੜ ਸਕਦੇ ਆ ਨਾ, ਆਹ ਗਲਾ ਮੋੜ ਲਓ ਉੱਪਰ, ਮੂਹਰਲਾ ਗਲਾ ਮੋੜ ਲਓ ਉੱਪਰ, ਜਾਂ ਪਿਛਲਾ ਗਲਾ ਮੋੜ ਲਓ ਉੱਪਰ, ਠੀਕ ਹੈ ਜੀ। ਜਾਂ ਨਾ ਵੀ ਮੋੜੋ, ਤੁਸੀਂ ਨਹੀਂ ਮੋੜ ਸਕਦੇ, ਇੱਕ ਨਹੀਂ ਮੋੜ, ਇੱਕ ਆਪਣਾ ਇੱਕ ਗਲਾ ਮੋੜ ਲਿਆ, ਇੱਕ ਇਦਾਂ ਹੀ ਛੱਡ ਲਓ। ਜਿਵੇਂ ਤਰਪਾਈ ਕਰਨੀ ਆਪਾਂ ਨੇ, ਫਿਰ ਇਹਨੂੰ ਇਦਾਂ ਮੋੜ ਕੇ ਐਂ ਤਰਪਾਈ ਕਰ ਦਿਓ ਜੀ, ਇਹ ਵੀ ਅੰਡਰਗਰਾਉਂਡ ਹੋ ਜਾਊਗਾ ਜੀ ਸਾਰਾ ਕੁਛ, ਠੀਕ ਹੈ ਜੀ। ਐਦਾਂ ਹੋ ਜਾਊਗਾ ਜੀ ਸਾਰਾ ਕੁਛ। ਇਹ ਇਹ ਵੀ ਆਪਾਂ ਇਦਾਂ ਫੋਲਡ ਕਰ ਲਾਂਗੇ ਜੀ, ਫਿਰ ਅਗਲੀ ਸਿਲਾਈ ਲਾਵਾਂਗੇ, ਠੀਕ ਹੈ। ਤੀਰੇ ਸਿਲਾਈ ਹਮੇਸ਼ਾ ਡਬਲ ਲਾਉਣੀ ਓ ਲਾਉਣੀ ਹੈ ਜੀ। ਮੈਂ ਇਹ ਦੋ ਤਰ੍ਹਾਂ ਦੀ ਸਿਲਾਈ ਲਾਈ ਹੈ ਜੀ ਗਲ ਨੂੰ। ਇੱਕ ਤਾਂ ਆਪਾਂ ਆਪ ਫੋਲਡ ਕਰ ਸਕਦੇ, ਤਰਪਾਈ ਕਰਨੀ ਹੈ ਜੀ ਨਾ, ਫਿਰ ਆਪਾਂ ਆਪ ਫੋਲਡ ਕਰ ਸਕਦੇ ਹਾਂ ਜੀ ਇਹਨੂੰ ਐਦਾਂ ਕਰਕੇ ਟਾਂਕੇ ਭਰ ਸਕਦੇ ਹਾਂ ਜੀ ਇੱਥੋਂ, ਠੀਕ ਹੈ ਜੀ। ਇੱਕ ਦੂਜੇ ਪਾਸੇ ਲਾਈ ਸੀਗੀ, ਇਹ ਦੂਜੇ ਪਾਸੇ ਉੱਪਰ ਲਾ ਕੇ ਨਾ ਫੋਲਡ ਕਰਕੇ ਲਾਈ ਸੀਗੀ, ਇਹ ਆਪਣੇ ਆਪ ਫੋਲਡ ਹੋ ਜਾਂਦਾ ਵਿੱਚ ਨੂੰ, ਠੀਕ ਹੈ ਜੀ। ਇਹ ਦੋ ਤਿੰਨ ਤਰ੍ਹਾਂ ਦੇ ਨਾਲ ਆਪਣੀ ਤੀਰੇ ਸਿਲਾਈਆਂ ਲੱਗਦੀਆਂ ਜੀ। ਅਗਲੇ ਪਾਰਟ 'ਚ ਹੋਰ ਦੱਸਾਂਗੇ ਜੀ। ਇਹਦੀ ਇਸੀ stitching ਦੇ ਨਾ ਕਮੀਜ਼ ਦੀ ਸਿਲਾਈ ਦੇ ਦੋ ਤਿੰਨ ਪਾਰਟ ਹੋਰ ਆਉਣਗੇ ਜੀ। ਇੱਕ ਵੀਡੀਓ 'ਤੇ ਸਾਰਾ ਪੂਰਾ ਨਹੀਂ ਆ ਸਕਦਾ ਜੀ ਹੈਗਾ, ਚੰਗੀ ਤਰ੍ਹਾਂ ਸਮਝਣ ਵਾਸਤੇ ਦੋ ਤਿੰਨ ਪਾਰਟ ਹੋਣਗੇ ਜੀ, ਤੁਸੀਂ ਜ਼ਰੂਰ ਦੇਖਿਓ। ਇਸ ਵੀਡੀਓ ਦੇ ਅਗਲੇ ਪਾਰਟ 'ਚ ਆਪਾਂ ਫਿਟਿੰਗ ਕਰਾਂਗੇ ਜੀ ਆਪਾਂ ਤੇ ਬਾਹਾਂ ਜੜਾਂਗੇ ਜੀ ਆਪਾਂ, ਠੀਕ ਹੈ ਜੀ। ਧਿਆਨ ਨਾਲ ਦੇਖਣਾ ਜੀ। ਸੋ ਸਾਡੀ ਵੀਡੀਓ ਜੇ ਤੁਹਾਨੂੰ ਪਸੰਦ ਆਈ ਹੋਵੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ।